ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਓ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਮਨਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ। ਇੱਕ ਮਿੰਟ, ਗੋਗੀ ਸਾਹਿਬ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਤੇ ਸਰਕਲ ਖੁੱਲਾ ਕਰ ਲਈਏ ਆਪਾਂ ਥੋੜਾ।
ਚਲੋ ਗਿੱਧਾ ਧੀਆਂ ਪਾਉਣ ਆਉਣਗੀਆਂ। ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾ ਲੜੀਆਂ, ਚੀਰ ਕੇ ਨੀ ਅੱਖਾਂ ਚਾ ਲੜੀਆਂ, ਘੁੰਡ ਚੀਰ ਕੇ ਨੀ ਅੱਖਾਂ ਚਾ।
ਉਹ ਘੁੰਡ
ਮੇਰੀਆਂ ਧੀਆਂ ਗਿੱਧਾ।
ਕਿਆ ਬਾਤ ਹੈ ਜੀ। ਚੱਕੋ, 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 ਢੋਲ ਵਜਾਈ ਚੱਲ, ਬੰਦ ਨਹੀਂ ਕਰਨਾ।
ਕੇ ਨੀ ਲੜੀਆਂ,
ਘੁੰਡ ਚੀਰ ਕੇ ਨੀ ਅੱਖਾਂ,
ਘੁੰਡ ਚੀਰ ਕੇ ਨੀ, ਘੁੰਡ ਚੀਰ ਕੇ ਨੀ,
ਲੜੀਆਂ, ਅੱਖਾਂ ਲੜੀਆਂ,
ਘੁੰਡ ਚੀਰ ਕੇ ਨੀ। ਹਰੇ ਹਰੇ ਘਾਹ ਵਿੱਚ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ
ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਭੱਜੋ ਵੀਰੋ ਵੇ
ਬਾਪੂ ਕੱਲਾ ਮੱਝਾਂ ਚਾਰਦਾ। ਬੇਦੀ ਸਾਹਿਬ, ਓ ਬੇਦੀ ਸਾਹਿਬ, ਆਓ ਇੱਧਰ।
ਸਰ।
ਕੀਆ।
ਹੋ।
ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਤੇ ਗਈਆਂ ਵੇ।
ਬੇਦੀ ਤੇਰੀਆਂ ਦਾਦਕੀਆਂ।
ਛੱਪੜਾਂ 'ਚ ਗਈਆਂ ਵੇ, ਬਿੱਲੋ ਤੇਰੀਆਂ ਦਾਦਕੀਆਂ, ਜੰਮੀਆਂ ਇੱਲਾਂ ਹੁਣ ਅੰਬਰ ਪਾਉਂਦੀਆਂ ਵੇ, ਬੇਦੀ ਤੇਰੀਆਂ ਦਾਦਕੀਆਂ। ਖਾਧੇ ਪਕੌੜੇ
ਸੀ ਜੋੜੇ
ਜੋੜੇ ਗੁਲਾਮ
ਗਈਆਂ ਵੇ, ਬੇਦੀ ਤੇਰੀਆਂ ਦਾਦਕੀਆਂ। ਧੰਨਵਾਦ, thank you. ਲਓ ਹੁਣ ਮੇਰੀਆਂ ਧੀਆਂ ਗਾਣਗੀਆਂ ਮੈਂ।
ਇੱਕ ਵਾਰੀ ਤਾੜੀਆਂ ਮਾਰੋ ਜੀ। ਕਿਆ ਬਾਤ ਹੈ। ਦੇਖੋ ਜੀ, ਸਾਡੇ ਐਮਐਲਏ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਸਾਡੇ ਐਮਐਲਏ ਸਾਹਿਬ ਬੋਲੀਆਂ ਵੀ ਪਾ ਲੈਂਦੇ ਨੇ, ਕਿਆ ਬਾਤ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਇਹਨੂੰ ਕਹਿੰਦੇ ਆ ਖੁਸ਼ੀ। ਇਹ ਹੈ ਜੀ ਸਾਡੇ ਆਮ ਇਨਸਾਨ, ਇਹਨਾਂ ਨੂੰ ਕਹਿੰਦੇ ਆ। ਦੇਖੋ, ਇਹ ਹੈ ਜੀ ਆਮ ਆਦਮੀ ਪਾਰਟੀ। ਤਾੜੀਆਂ ਮਾਰ ਦਿਓ ਇੱਕ ਵਾਰ।
ਆਮ ਆਦਮੀ ਪਾਰਟੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਪਹਿਲਾਂ।
ਕਦੀ ਦੇਖਿਆ ਤੁਸੀਂ, ਕਦੀ ਜ਼ਿੰਦਗੀ 'ਚ ਦੇਖਿਆ ਕਿ ਕੋਈ ਐਮਐਲਏ ਆ ਕੇ ਤਾਂ ਬੋਲੀਆਂ ਪਾਵੇ ਧੀਆਂ ਦੇ ਵਿੱਚ, ਇੰਜੋਏ ਕਰੇ? ਐਮਐਲਏ ਲਾਗੇ ਨਹੀਂ ਲੱਗਣ ਦਿੰਦੇ। ਸੋ ਤਾੜੀਆਂ ਮਾਰ ਦਿਓ ਜੀ ਇੱਕ ਵਾਰ। ਸੋ ਆਓ ਜੀ ਸੀਮਾ ਜੀ, ਨੌਨ ਸਟਾਪ ਬੋਲੀਆਂ।
ਆਓ ਜੀ, ਬੇਦੀ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ, ਜਿਨ੍ਹਾਂ ਨੇ ਤੁਹਾਡਾ ਸਾਰਿਆਂ ਦਾ ਬੜਾ ਵੱਡਾ ਉਪਰਾਲਾ ਕਿ ਧੀਆਂ ਇਕੱਠੀਆਂ ਹੋ ਕੇ। ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਥੋੜੇ ਥੋੜੇ ਪਿੱਛੇ ਨੂੰ ਹੋ ਜਾਓ, ਥੋੜੇ ਥੋੜੇ ਬਸ ਮੈਮ, ਥੋੜੇ ਥੋੜੇ ਪਿੱਛੇ। ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਮੇਰਾ ਵੀਰਾ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ
ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ।
ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ,
ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ।
ਓ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਕੁੜੀਓ ਸੱਜ ਸੱਜ ਕੇ,
ਅੱਜ ਬੇਦੀ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਸੱਜ ਕੇ।
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ, ਖਾ ਲੋ ਕੁੜੀਓ ਸੱਜ ਸੱਜ ਕੇ।
ਅੱਜ ਉਹ ਕੈਮਰੇ ਦੀ ਅੱਖ ਵਿੱਚ
ਪ੍ਰਮੋਟ ਕੀਤਾ ਜਾ ਰਿਹਾ ਹੈ, ਧੀਆਂ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ।
ਗੱਲ ਇਹ ਹੈ, ਸਾਡਾ ਪੰਜਾਬ ਦਾ ਜੋ ਅਮੀਰ ਵਿਰਸਾ, ਤੀਆਂ ਦਾ ਤਿਉਹਾਰ, ਸਾਡੀਆਂ ਸੁਹਾਗਣਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਧੀਆਂ ਦਾ, ਇਹ ਉਹ ਤਿਉਹਾਰ ਆ ਜਿਹੜਾ ਕਿ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਔਰ ਉਸ ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਮੇਰਾ ਪਿੰਡ ਸਮੇਤ ਮੇਰਾ ਭਤੀਜਾ ਨਾਲ ਖੜਾ ਗੁਰਪ੍ਰੀਤ, ਕਿਉਂਕਿ ਇਸ ਪਿੰਡ ਦਾ ਮੈਂ ਮਾਮਾ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਸਿਕੰਦਰ ਜੀ, ਆ ਜਾਓ। ਇਸ ਪਿੰਡ ਦਾ ਮੈਂ ਮਾਮਾ, ਇੱਥੇ ਮੇਰਾ ਆਪਣਾ ਸਾਰਾ ਟੱਬਰ ਆ, ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਭਰਾ, ਮੇਰੀਆਂ ਭਰਜਾਈਆਂ, ਮੇਰੀਆਂ ਭੈਣਾਂ, ਮੇਰੀਆਂ ਬਜ਼ੁਰਗ ਸਾਰੇ। ਅੱਜ ਅਸੀਂ ਦੇਖੋ ਇਹ ਸਾਰਾ ਗੋਗੀ ਦਾ ਟੱਬਰ ਖੜਾ ਜਿੰਨਾ ਦਿਖਾਓ, ਐਡਾ ਵੱਡਾ ਕਿਸੇ ਦਾ ਹੋਰ ਦਾ ਟੱਬਰ ਹੈਗਾ?
ਬੋਲੀ ਵੀ ਪਾਉਂਗੇ?
ਸਭ ਕੁਝ ਕਰਾਂਗੇ, ਆਪਣੇ ਟੱਬਰ 'ਚ ਆਏ ਆ ਯਾਰ, ਕਿਉਂ ਨਹੀਂ?
ਬੋਲੀ ਪਾਓ ਫਿਰ ਅੱਜ।
ਸਭ ਕੁਝ ਪਾਵਾਂਗੇ, ਆਓ ਆਪਾਂ ਜਸ਼ਨ ਮਨਾਈਏ।
ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਜੀ ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਓ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਮਨਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ। ਇੱਕ ਮਿੰਟ ਗੋਗੀ ਸਾਹਿਬ, ਦੋ ਲਾਈਨਾਂ।
ਸਾਂਝੀਆਂ ਕਰਨੀਆਂ ਚਾਹੁੰਦੇ ਨੇ ਤੇ ਸਰਕਲ ਖੁੱਲਾ ਕਰ ਲਈਏ ਆਪਾਂ ਥੋੜਾ ਜਿਹਾ।
ਚਲੋ ਗਿੱਧਾ ਧੀਆਂ ਪਾਉਣ ਬਣ ਕੇ। ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾ ਲੜੀਆਂ, ਘੁੰਡ ਚੀਰ ਕੇ ਨੀ ਅੱਖਾਂ ਚਾ ਲੜੀਆਂ, ਘੁੰਡ ਚੀਰ ਕੇ ਨੀ ਪਾਓ ਮੇਰੀਆਂ ਧੀਆਂ ਗਿੱਧਾ।
ਉਹ ਅੱਖਾਂ। ਕੀ ਬਾਤ ਹੈ ਜੀ। ਚੱਕੋ ਚੱਕੋ ਚੱਕੋ, ਢੋਲ ਵਜਾਈ ਚੱਲ, ਬੰਦ ਨਹੀਂ ਕਰਨਾ।
ਕੇ ਨੀ ਲੜੀਆਂ,
ਘੁੰਡ ਚੀਰ ਕੇ ਨੀ ਅੱਖਾਂ
ਘੁੰਡ ਚੀਰ ਕੇ ਨੀ, ਘੁੰਡ ਚੀਰ ਕੇ ਨੀ,
ਲੜੀਆਂ, ਅੱਖਾਂ ਲੜੀਆਂ,
ਘੁੰਡ ਚੀਰ ਕੇ ਨੀ। ਹਰੇ ਹਰੇ ਘਾਹ ਵਿੱਚ ਸੱਪ ਫੂਕਾ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ
ਕੱਲਾ ਮੱਝਾਂ ਚਾਰਦਾ,
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ
ਬਾਪੂ ਕੱਲਾ ਮੱਝਾਂ ਚਾਰਦਾ। ਬੇਦੀ ਸਾਹਿਬ, ਓ ਬੇਦੀ ਸਾਹਿਬ, ਆਓ ਇੱਧਰ।
ਸਰ।
ਕੀਆ
ਹੋ
ਖਾਦੇ ਸੀ ਲੱਡੂ, ਜੰਮੇ ਸੀ ਡੱਡੂ ਅਤੇ ਗਈਆਂ ਵੇ।
ਬੇਦੀ ਤੇਰੀਆਂ ਦਾਦਕੀਆਂ
ਛੱਪੜਾਂ 'ਚ ਗਈਆਂ ਵੇ ਬਿੱਲੋ ਤੇਰੀਆਂ ਦਾਦੀਆਂ ਜੰਮੀਆਂ ਇੱਲਾਂ ਹੁਣ ਅੰਬਰ ਪਾਉਂਦੀਆਂ ਵੇ ਗੋਦੀ ਤੇਰੀਆਂ ਦਾਦਕੀਆਂ ਖਾਦੇ ਕਰ
ਸੀ ਜੋੜੇ
ਜੋੜੇ ਕੁਲਾਮ
ਗਈਆਂ ਵੇ, ਬੇਦੀ ਤੇਰੀਆਂ ਦਾਦਕੀਆਂ। ਧੰਨਵਾਦ, thank you. ਲਓ ਹੁਣ ਮੇਰੀਆਂ ਧੀਆਂ ਕਹਿਣਗੀਆਂ ਮੈਂ।
ਇੱਕ ਵਾਰੀ ਤਾੜੀਆਂ ਮਾਰੋ ਜੀ। ਕੀ ਬਾਤ ਹੈ। ਦੇਖੋ ਜੀ, ਸਾਡੇ ਐਮਐਲਏ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਡੇ ਐਮਐਲਏ ਸਾਹਿਬ ਬੋਲੀਆਂ ਵੀ ਪਾ ਲੈਂਦੇ ਨੇ। ਕੀ ਬਾਤ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਇਹਨੂੰ ਕਹਿੰਦੇ ਆ ਖੁਸ਼ੀ। ਇਹ ਹੈ ਜੀ ਸਾਡੇ ਆਮ ਇਨਸਾਨ, ਇਹਨਾਂ ਨੂੰ ਕਹਿੰਦੇ ਆ। ਦੇਖੋ, ਇਹ ਹੈ ਜੀ ਆਮ ਆਦਮੀ ਪਾਰਟੀ। ਤਾੜੀਆਂ ਮਾਰ ਦਿਓ ਇੱਕ ਵਾਰ।
ਆਮ ਆਦਮੀ ਪਾਰਟੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਪਹਿਲਾਂ।
ਕਦੀ ਦੇਖਿਆ ਤੁਸੀਂ, ਕਦੀ ਜ਼ਿੰਦਗੀ 'ਚ ਦੇਖਿਆ ਕਿ ਕੋਈ ਐਮਐਲਏ ਆ ਕੇ ਤਾਂ ਬੋਲੀਆਂ ਪਾਵੇ, ਧੀਆਂ ਦੇ ਵਿੱਚ ਇੰਜੋਏ ਕਰੇ? ਐਮਐਲਏ ਲਾਗੇ ਨਹੀਂ ਲੱਗਣ ਦਿੰਦੇ। ਸੋ ਤਾੜੀਆਂ ਮਾਰ ਦਿਓ ਜੀ ਇੱਕ ਵਾਰ। ਸੋ ਆਓ ਜੀ ਸੀਮਾ ਜੀ, ਨੌਨ ਸਟਾਪ ਬੋਲੀਆਂ।
ਆਓ ਜੀ, ਬੇਦੀ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਆ, ਜਿਨ੍ਹਾਂ ਨੇ ਤੁਹਾਡਾ ਸਾਰਿਆਂ ਦਾ ਬੜਾ ਵੱਡਾ ਉਪਰਾਲਾ ਕਿ ਧੀਆਂ ਇਕੱਠੀਆਂ ਹੋ ਕੇ। ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਥੋੜੇ ਥੋੜੇ ਪਿੱਛੇ ਨੂੰ ਹੋ ਜਾਓ, ਥੋੜੇ ਥੋੜੇ ਬਸ ਮੈਮ, ਥੋੜੇ ਥੋੜੇ ਪਿੱਛੇ। ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਮੇਰਾ ਵੀਰਾ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ
ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ।
ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ,
ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ।
ਓ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਕੁੜੀਓ ਸੱਜ ਸੱਜ ਕੇ,
ਨੀ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਸੱਜ ਕੇ, ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਸੱਜ ਕੇ, ਅੱਜ
ਉਹ ਕੈਮਰੇ ਦੀ ਅੱਖ ਵਿੱਚ
ਪ੍ਰਮੋਟ ਕੀਤਾ ਜਾ ਰਿਹਾ ਹੈ, ਤੀਆਂ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ।
ਗੱਲ ਇਹ ਹੈ, ਸਾਡਾ ਪੰਜਾਬ ਦਾ ਜੋ ਅਮੀਰ ਵਿਰਸਾ, ਤੀਆਂ ਦਾ ਤਿਉਹਾਰ, ਸਾਡੀਆਂ ਸੁਹਾਗਣਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਧੀਆਂ ਦਾ, ਇਹ ਉਹ ਤਿਉਹਾਰ ਆ ਜਿਹੜਾ ਕਿ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਔਰ ਉਸ ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਮੇਰਾ ਪਿੰਡ ਸਨੇਤ, ਮੇਰਾ ਭਤੀਜਾ ਨਾਲ ਖੜਾ ਗੁਰਪ੍ਰੀਤ, ਕਿਉਂਕਿ ਇਸ ਪਿੰਡ ਦਾ ਮੈਂ ਮਾਮਾ। ਤੁਹਾਨੂੰ ਦੱਸ ਦਿਆਂ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਸਿਕੰਦਰ ਜੀ, ਆ ਜਾਓ। ਇਸ ਪਿੰਡ ਦਾ ਮੈਂ ਮਾਮਾ, ਇੱਥੇ ਮੇਰਾ ਆਪਣਾ ਸਾਰਾ ਟੱਬਰ ਆ, ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਭਰਾ, ਮੇਰੀਆਂ ਭਰਜਾਈਆਂ, ਮੇਰੀਆਂ ਭੈਣਾਂ, ਮੇਰੀਆਂ ਬਜ਼ੁਰਗ ਸਾਰੇ। ਅੱਜ ਅਸੀਂ ਦੇਖੋ ਇਹ ਸਾਰਾ ਗੋਗੀ ਦਾ ਟੱਬਰ ਖੜਾ ਜਿੰਨਾ ਦਿਖਾਓ, ਐਡਾ ਵੱਡਾ ਕਿਸੇ ਦਾ ਹੋਰ ਦਾ ਟੱਬਰ ਹੈਗਾ?
ਬੋਲੀ ਵੀ ਪਾਉਂਗੇ?
ਸਭ ਕੁਝ ਕਰਾਂਗੇ, ਆਪਣੇ ਟੱਬਰ 'ਚ ਆਏ ਆ ਯਾਰ, ਕਿਉਂ ਨਹੀਂ?
ਬੋਲੀ ਪਾਓ ਫਿਰ ਅੱਜ।
ਸਭ ਕੁਝ ਪਾਵਾਂਗੇ, ਆਓ ਆਪਾਂ ਜਸ਼ਨ ਮਨਾਈਏ।
ਲਵਾਉਣ ਵਾਲਿਓ ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ, ਤੀਆਂ ਜੀ ਲਵਾਉਣ ਵਾਲਿਓ ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ, ਤੀਆਂ ਜੀ ਲਵਾਉਣ ਵਾਲਿਓ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਉਹ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੀਆਂ ਜੀ ਮਨਾਉਣ ਵਾਲਿਓ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੀਆਂ ਜੀ ਲਵਾਉਣ ਵਾਲਿਓ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੀਆਂ ਜੀ ਲਵਾਉਣ ਵਾਲਿਓ। ਇੱਕ ਮਿੰਟ, ਗੋਗੀ ਸਾਹਿਬ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਤੇ ਸਰਕਲ ਖੁੱਲਾ ਕਰ ਲਈਏ ਆਪਾਂ ਥੋੜਾ ਜਿਹਾ।
ਚਲੋ ਗਿੱਧਾ ਧੀਆਂ ਪਾਉਣਗੀਆਂ।
ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾ ਲੜੀਆਂ, ਘੁੰਡ ਚੀਰ ਕੇ ਨੀ ਅੱਖਾਂ ਚਾਲ, ਘੁੰਡ ਚੀਰ ਕੇ ਨੀ।
ਉਹ ਅੱਖਾਂ ਜਾ
ਵਾਹ ਮੇਰੀਆਂ ਧੀਆਂ ਗਿੱਧਾ
ਅੱਖਾਂ ਜਾ। ਕੀ ਬਾਤ ਹੈ ਜੀ। ਚੱਕੋ ਚੱਕੋ ਚੱਕੋ, ਢੋਲ ਵਜਾਈ ਚੱਲ, ਬੰਦ ਨਹੀਂ ਕਰਨਾ।
ਕੇ ਨੀ ਲੜੀਆਂ,
ਕੁੰਡ ਚੀਰ ਕੇ ਨੀ ਅੱਖਾਂ।
ਘੁੰਡ ਚੀਰ ਕੇ ਨੀ, ਘੁੰਡ ਚੀਰ ਕੇ ਨੀ,
ਲੜੀਆਂ ਅੱਖਾਂ ਚਾਲੜੀਆਂ,
ਘੁੰਡ ਚੀਰ ਕੇ ਨੀ। ਹਰੇ ਹਰੇ ਘਾਹ ਵਿੱਚ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ,
ਭੱਜੋ ਵੀਰੋ ਵੇ ਬਾਪੂ
ਕੱਲਾ ਮੱਝਾਂ ਚਾਰਦਾ,
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ
ਵੀਰੋ ਨੇ ਬਾਪੂ ਕੱਲਾ ਮੱਝਾਂ ਚਾਰਦਾ। ਬੇਦੀ ਸਾਹਿਬ, ਓ ਬੇਦੀ ਸਾਹਿਬ, ਆਓ ਇੱਧਰ।
ਸਰ।
ਕੀਆ
ਹੋ
ਖਾਦੇ ਸੀ ਲੱਡੂ, ਜੰਮੇ ਸੀ ਡੱਡੂ, ਅਤੇ ਗਈਆਂ ਵੇ ਬੇਦੀ ਤੇਰੀਆਂ ਦਾਦ ਕੀਆਂ।
ਗਈਆਂ ਵੇ ਬੇਦੀ ਤੇਰੀਆਂ ਦਾਦਕੀਆਂ
ਛੱਪੜਾਂ 'ਚ ਗਈਆਂ ਵੇ ਬਿੱਲੋ ਤੇਰੀਆਂ ਦਾਦੀਆਂ, ਜੰਮੀਆਂ ਇੱਲਾਂ ਥੋੜੇ ਅੰਬਰ ਪਾਉਂਦੀਆਂ ਵੇ, ਗੋਦੀ ਤੇਰੀਆਂ ਦਾਦੀਆਂ। ਖਾਦੇ ਕਰਦੀਆਂ
ਜੰਮੇ ਸੀ ਜੋੜੇ
ਜੋੜੇ ਕੁਲਾਮ ਗਈਆਂ ਵੇ
ਤੇ ਗਈਆਂ ਵੇ ਬੇਦੀ ਤੇਰੀਆਂ ਦਾਦ ਕੀਆਂ।
ਬੇਦੀ ਤੇਰੀਆਂ ਦਾਦਕੀ।
ਧੰਨਵਾਦ, thank you. ਲਓ ਹੁਣ ਮੇਰੀਆਂ ਧੀਆਂ ਕਹਿਣਗੀਆਂ ਮੈਂ।
ਇੱਕ ਵਾਰੀ ਤਾੜੀਆਂ ਮਾਰੋ ਜੀ। ਕੀ ਬਾਤ ਹੈ। ਦੇਖੋ ਜੀ, ਸਾਡੇ ਐਮਐਲਏ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਡੇ ਐਮਐਲਏ ਸਾਹਿਬ ਬੋਲੀਆਂ ਵੀ ਪਾ ਲੈਂਦੇ ਨੇ। ਕੀ ਬਾਤ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ। ਇਹਨੂੰ ਕਹਿੰਦੇ ਆ ਖੁਸ਼ੀ। ਇਹ ਹੈ ਜੀ ਸਾਡੇ ਆਮ ਇਨਸਾਨ, ਇਹਨਾਂ ਨੂੰ ਕਹਿੰਦੇ ਆ। ਦੇਖੋ, ਇਹ ਹੈ ਜੀ ਆਮ ਆਦਮੀ ਪਾਰਟੀ। ਤਾੜੀਆਂ ਮਾਰ ਦਿਓ ਇੱਕ ਵਾਰ।
ਕੀ ਬਾਤ ਹੈ! ਆਮ ਆਦਮੀ ਪਾਰਟੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਪਹਿਲਾਂ।
ਕਦੀ ਦੇਖਿਆ ਤੁਸੀਂ, ਕਦੀ ਜ਼ਿੰਦਗੀ 'ਚ ਦੇਖਿਆ ਕਿ ਕੋਈ ਐਮਐਲਏ ਆ ਕੇ ਤਾਂ ਬੋਲੀਆਂ ਪਾਵੇ, ਧੀਆਂ ਦੇ ਵਿੱਚ ਇੰਜੋਏ ਕਰੇ? ਐਮਐਲਏ ਲਾਗੇ ਨਹੀਂ ਲੱਗਣ ਦਿੰਦੇ। ਸੋ ਤਾੜੀਆਂ ਮਾਰ ਦਿਓ ਜੀ ਇੱਕ ਵਾਰ। ਸੋ ਆਓ ਜੀ ਸੀਮਾ ਜੀ, ਨੌਨ ਸਟਾਪ ਬੋਲੀਆਂ ਕਰੋ ਜੀ।
ਹੈਲੋ, ਆਓ ਜੀ। ਬੇਦੀ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਆ, ਜਿਨ੍ਹਾਂ ਨੇ ਤੁਹਾਡਾ ਸਾਰਿਆਂ ਦਾ ਬੜਾ ਵੱਡਾ ਉਪਰਾਲਾ ਕਿ ਧੀਆਂ ਇਕੱਠੀਆਂ ਹੋ ਕੇ। ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਥੋੜੇ ਥੋੜੇ ਪਿੱਛੇ ਨੂੰ ਹੋ ਜਾਓ, ਥੋੜੇ ਥੋੜੇ ਬਸ ਮੈਮ, ਥੋੜੇ ਥੋੜੇ ਪਿੱਛੇ। ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਮੇਰਾ ਵੀਰਾ
ਗੱਲ ਕਰਦਾ ਲੋਕਾਂ ਦੇ ਹੱਕ ਵਿੱਚ ਨੀ,
ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ
ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ।
ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ।
ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲੋ ਨੀ।
ਓ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਕੁੜੀਓ ਸੱਜ ਸੱਜ ਕੇ,
ਨੀ ਅੱਜ ਬੇਦੀ ਨੇ ਗੁਲਗੁਲੇ ਬਣਾਏ।
ਖਾ ਲੋ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ।
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਖਾ ਲੋ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ। ਖਾ ਲੋ ਕੁੜੀਓ ਸੱਜ ਸੱਜ ਕੇ, ਅੱਜ
ਉਹ ਕੈਮਰੇ ਦੀ ਅੱਖ ਵਿੱਚ
ਪ੍ਰਮੋਟ ਕੀਤਾ ਜਾ ਰਿਹਾ ਹੈ, ਤੀਆਂ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ।
ਗੱਲ ਇਹ ਹੈ, ਸਾਡਾ ਪੰਜਾਬ ਦਾ ਜੋ ਅਮੀਰ ਵਿਰਸਾ, ਤੀਆਂ ਦਾ ਤਿਉਹਾਰ, ਸਾਡੀਆਂ ਸੁਹਾਗਣਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਧੀਆਂ ਦਾ, ਇਹ ਉਹ ਤਿਉਹਾਰ ਆ ਜਿਹੜਾ ਕਿ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਔਰ ਉਸ ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਮੇਰਾ ਪਿੰਡ ਸਮੇਤ ਮੇਰਾ ਭਤੀਜਾ ਨਾਲ ਖੜਾ ਗੁਰਪ੍ਰੀਤ, ਕਿਉਂਕਿ ਇਸ ਪਿੰਡ ਦਾ ਮੈਂ ਮਾਮਾ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਸਿਕੰਦਰ ਜੀ, ਆ ਜਾਓ। ਇਸ ਪਿੰਡ ਦਾ ਮੈਂ ਮਾਮਾ, ਇੱਥੇ ਮੇਰਾ ਆਪਣਾ ਸਾਰਾ ਟੱਬਰ ਆ, ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਭਰਾ, ਮੇਰੀਆਂ ਭਰਜਾਈਆਂ, ਮੇਰੀਆਂ ਭੈਣਾਂ, ਮੇਰੀਆਂ ਬਜ਼ੁਰਗ ਸਾਰੇ। ਅੱਜ ਅਸੀਂ ਦੇਖੋ, ਇਹ ਸਾਰਾ ਗੋਗੀ ਦਾ ਟੱਬਰ ਖੜਾ ਜਿੰਨਾ ਦਿਖਾਓ, ਐਡਾ ਵੱਡਾ ਕਿਹਦਾ ਹੋਰ ਦਾ ਟੱਬਰ ਹੈਗਾ?
ਬੋਲੀ ਵੀ ਪਾਉਂਗੇ?
ਸਭ ਕੁਝ ਕਰਾਂਗੇ, ਆਪਣੇ ਟੱਬਰ 'ਚ ਆਏ ਆ ਯਾਰ, ਕਿਉਂ ਨਹੀਂ?
ਬੋਲੀ ਪਾਓ ਫਿਰ ਅੱਜ।
ਸਭ ਕੁਝ ਪਾਵਾਂਗੇ, ਆਓ ਆਪਾਂ ਜਸ਼ਨ ਮਨਾਈਏ।
ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਜੀ ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਉਹ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਮਨਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ। ਇੱਕ ਮਿੰਟ, ਗੋਗੀ ਸਾਹਿਬ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਤੇ ਸਰਕਲ ਖੁੱਲਾ ਕਰ ਲਈਏ ਆਪਾਂ ਥੋੜਾ।
ਚਲੋ ਗਿੱਧਾ ਧੀਆਂ ਪਾਉਣ ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾਲੜੀਆਂ, ਚੀਰ ਕੇ ਨੀ ਅੱਖਾਂ ਚਾਲੜੀਆਂ,
ਉਹ ਕੁੰਡੇ ਕੁੰਡੇ ਚੀਰ ਕੇ ਨੀ ਅੱਖਾਂ
ਪਾਓ ਮੇਰੀਆਂ ਧੀਆਂ ਗਿੱਧਾ।
ਕੀ ਬਾਤ ਹੈ ਜੀ। ਚੱਕੋ ਚੱਕੋ ਚੱਕੋ, ਢੋਲ ਵਜਾਈ ਚੱਲ, ਬੰਦ ਨਹੀਂ ਕਰਨਾ।
ਕੇ ਨੀ ਲੜੀਆਂ,
ਕੁੰਡੇ ਚੀਰ ਕੇ ਨੀ ਅੱਖਾਂ।
ਕੁੰਡੇ ਚੀਰ ਕੇ ਨੀ, ਕੁੰਡੇ ਚੀਰ ਕੇ ਨੀ,
ਅੱਖਾਂ ਲੜੀਆਂ ਅੱਖਾਂ ਲੜੀਆਂ
ਕੁੰਡੇ ਚੀਰ ਕੇ ਨੀ। ਹਰੇ ਹਰੇ ਘਾਹ ਵਿੱਚ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ
ਕੱਲਾ ਮੱਝਾਂ ਚਾਰਦਾ।
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਭੱਜੋ ਵੀਰੋ ਵੇ
ਬਾਪੂ ਕੱਲਾ ਮੱਝਾਂ ਚਾਰਦਾ। ਬੇਦੀ ਸਾਹਿਬ, ਓ ਬੇਦੀ ਸਾਹਿਬ, ਆਓ ਇੱਧਰ।
ਸਰ।
ਕੀਆ
ਹੋ
ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਤੇ ਗਈਆਂ ਵੇ
ਬੇਦੀ ਤੇਰੀਆਂ ਦਾਦਕੀਆਂ।
ਛੱਪੜਾਂ 'ਚ ਗਈਆਂ ਵੇ ਬਿੱਲੋ ਤੇਰੀਆਂ ਦਾਦਕੀਆਂ। ਜੰਮੀਆਂ ਇੱਲਾਂ ਥੋੜੇ ਅੰਬਰ ਪਾਉਂਦੀਆਂ ਵੇ, ਗੋਗੀ ਤੇਰੀਆਂ ਦਾਦਕੀਆਂ। ਖਾਦੇ ਕਰਦੀਆਂ
ਸੀ ਜੋੜੇ
ਚੌੜੇ ਕੁਲਾਂ
ਗਈਆਂ ਵੇ ਬੇਦੀ ਤੇਰੀਆਂ ਦਾਦਕੀਆਂ। ਧੰਨਵਾਦ, thank you. ਲਓ ਹੁਣ ਮੇਰੀਆਂ ਧੀਆਂ ਕਹਿਣਗੀਆਂ ਮੈਂ।
ਇੱਕ ਵਾਰੀ ਤਾੜੀਆਂ ਮਾਰੋ ਜੀ, ਕੀ ਬਾਤ ਹੈ। ਦੇਖੋ ਜੀ ਸਾਡੇ ਐਮਐਲਏ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਡੇ ਐਮਐਲਏ ਸਾਹਿਬ ਬੋਲੀਆਂ ਵੀ ਪਾ ਲੈਂਦੇ ਨੇ, ਕੀ ਬਾਤ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਇਹਨੂੰ ਕਹਿੰਦੇ ਆ ਖੁਸ਼ੀ। ਇਹ ਹੈ ਜੀ ਸਾਡੇ ਆਮ ਇਨਸਾਨ, ਇਹਨਾਂ ਨੂੰ ਕਹਿੰਦੇ ਆ। ਦੇਖੋ, ਇਹ ਹੈ ਜੀ ਆਮ ਆਦਮੀ ਪਾਰਟੀ। ਤਾੜੀਆਂ ਮਾਰ ਦਿਓ ਇੱਕ ਵਾਰ।
ਆਮ ਆਦਮੀ ਪਾਰਟੀ ਵਾਸਤੇ ਜ਼ੋਰਦਾਰ ਤਾੜੀਆਂ ਮਾਰੋ ਪਹਿਲਾਂ।
ਕਦੀ ਦੇਖਿਆ ਤੁਸੀਂ, ਕਦੀ ਜ਼ਿੰਦਗੀ 'ਚ ਦੇਖਿਆ ਕਿ ਕੋਈ ਐਮਐਲਏ ਆ ਕੇ ਤਾਂ ਬੋਲੀਆਂ ਪਾਵੇ, ਧੀਆਂ ਦੇ ਵਿੱਚ ਇੰਜੋਏ ਕਰੇ? ਐਮਐਲਏ ਲਾਗੇ ਨਹੀਂ ਲੱਗਣ ਦਿੰਦੇ। ਸੋ ਤਾੜੀਆਂ ਮਾਰ ਦਿਓ ਜੀ ਇੱਕ ਵਾਰ। ਸੋ ਆਓ ਜੀ ਸੀਮਾ ਜੀ, ਨੌਨ ਸਟਾਪ ਬੋਲੀਆਂ।
ਆਓ ਜੀ, ਬੇਦੀ ਸਾਹਿਬ ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਆ, ਜਿਨ੍ਹਾਂ ਨੇ ਤੁਹਾਡਾ ਸਾਰਿਆਂ ਦਾ ਬੜਾ ਵੱਡਾ ਉਪਰਾਲਾ ਕਿ ਧੀਆਂ ਇਕੱਠੀਆਂ ਹੋ ਕੇ। ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਥੋੜੇ ਥੋੜੇ ਪਿੱਛੇ ਨੂੰ ਹੋ ਜਾਓ, ਥੋੜੇ ਥੋੜੇ ਬਸ ਮੈਮ, ਥੋੜੇ ਥੋੜੇ ਪਿੱਛੇ। ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ,
ਹੋਰਾਂ ਦੇ ਵੀਰ ਤਾਂ ਕੁੰਡਾਂ ਉੱਤੇ ਬਹਿੰਦੇ।
ਮੇਰਾ ਵੀਰਾ
ਗੱਲ ਕਰਦਾ ਲੋਕਾਂ ਦੇ ਹੱਕ ਵਿੱਚ ਨੀ,
ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ ਗੱਲ ਕਰਦਾ ਲੋਕਾਂ ਦੇ
ਹੱਕ ਵਿੱਚ ਨੀ, ਹੱਕ ਵਿੱਚ ਨੀ, ਹੱਕ ਵਿੱਚ ਨੀ।
ਗੋਗੀ ਖਵਾਊ ਪਰੌਂਠੇ, ਕੁੜੀਓ ਖਾ ਲੋ ਨੀ।
ਗੋਗੀ ਖਵਾਊ ਪਰੌਂਠੇ, ਕੁੜੀਓ ਖਾ ਖਾ ਲਓ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲਓ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲਓ ਨੀ, ਗੋਗੀ ਖਵਾਊ ਪਰੌਂਠੇ ਕੁੜੀਓ ਖਾ ਲਓ ਨੀ।
ਓ ਅੱਜ ਬੇਦੀ ਨੇ ਗੁਲਗੁਲੇ ਬਣਾਏ,
ਕੁੜੀਓ ਸੱਜ ਸੱਜ ਕੇ,
ਅੱਜ ਬੇਦੀ ਨੇ ਗੁਲਗੁਲੇ ਬਣਾਏ।
ਖਾ ਲਓ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ।
ਖਾ ਲੋ ਕੁੜੀਓ ਸੱਜ ਸੱਜ ਕੇ,
ਅੱਜ ਵੀਰਾਂ ਨੇ ਗੁਲਗੁਲੇ ਬਣਾਏ। ਖਾ ਲਓ ਕੁੜੀਓ ਸੱਜ ਸੱਜ ਕੇ, ਅੱਜ
ਉਹ ਕੈਮਰੇ ਦੀ ਅੱਖ ਵਿੱਚ
ਪ੍ਰਮੋਟ ਕੀਤਾ ਜਾ ਰਿਹਾ ਹੈ, ਤੀਆਂ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ।
ਗੱਲ ਇਹ ਹੈ, ਸਾਡਾ ਪੰਜਾਬ ਦਾ ਜੋ ਅਮੀਰ ਵਿਰਸਾ, ਤੀਆਂ ਦਾ ਤਿਉਹਾਰ, ਸਾਡੀਆਂ ਸੁਹਾਗਣਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਧੀਆਂ ਦਾ, ਇਹ ਉਹ ਤਿਉਹਾਰ ਆ ਜਿਹੜਾ ਕਿ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਔਰ ਉਸ ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਮੇਰਾ ਪਿੰਡ ਸਨੇਤ, ਮੇਰਾ ਭਤੀਜਾ ਨਾਲ ਖੜਾ ਗੁਰਪ੍ਰੀਤ, ਕਿਉਂਕਿ ਇਸ ਪਿੰਡ ਦਾ ਮੈਂ ਮਾਮਾ। ਤੁਹਾਨੂੰ ਦੱਸ ਦਿਆਂ। ਸਤਿ ਸ਼੍ਰੀ ਅਕਾਲ ਜੀ, ਆ ਜਾਓ ਸਿਕੰਦਰ ਜੀ, ਆ ਜਾਓ। ਇਸ ਪਿੰਡ ਦਾ ਮੈਂ ਮਾਮਾ, ਇੱਥੇ ਮੇਰਾ ਆਪਣਾ ਸਾਰਾ ਟੱਬਰ ਆ, ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਭਰਾ, ਮੇਰੀਆਂ ਭਰਜਾਈਆਂ, ਮੇਰੀਆਂ ਭੈਣਾਂ, ਮੇਰੀਆਂ ਬਜ਼ੁਰਗ ਸਾਰੇ। ਅੱਜ ਅਸੀਂ ਦੇਖੋ ਇਹ ਸਾਰਾ ਗੋਗੀ ਦਾ ਟੱਬਰ ਖੜਾ ਜਿੰਨਾ ਦਿਖਾਓ, ਐਡਾ ਵੱਡਾ ਕਿਹਦਾ ਹੋਰ ਦਾ ਟੱਬਰ ਹੈਗਾ।
ਬੋਲੀ ਵੀ ਪਾਉਂਗੇ?
ਸਭ ਕੁਝ ਕਰਾਂਗੇ, ਆਪਣੇ ਟੱਬਰ 'ਚ ਆਏ ਆ ਯਾਰ, ਕਿਉਂ ਨਹੀਂ?
ਬੋਲੀ ਪਾਓ ਫਿਰ ਅੱਜ।
ਸਭ ਕੁਝ ਪਾਵਾਂਗੇ, ਆਓ ਆਪਾਂ ਜਸ਼ਨ ਮਨਾਈਏ।
ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਜੀ ਲਵਾਉਣ ਵਾਲਿਓ, ਤੁਹਾਡਾ ਹੋਵੇ ਜੀ ਸੁਰਗ ਵਿੱਚ ਵਾਸਾ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਉਹ ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਮਨਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ, ਤੁਹਾਨੂੰ ਸਾਡੀ ਵੀ ਉਮਰ ਲੱਗ ਜਾਵੇ। ਤੀਆਂ ਜੀ ਲਵਾਉਣ ਵਾਲਿਓ। ਇੱਕ ਮਿੰਟ, ਗੋਗੀ ਸਾਹਿਬ ਦੋ ਲਾਈਨਾਂ ਸਾਂਝੀਆਂ ਕਰਨੀਆਂ ਚਾਹੁੰਦੇ ਨੇ ਤੇ ਸਰਕਲ ਖੁੱਲਾ ਕਰ ਲਈਏ ਆਪਾਂ ਥੋੜਾ ਜਿਹਾ।
ਚਲੋ ਗਿੱਧਾ ਧੀਆਂ ਪਾਉਣ ਬਣ ਕੇ। ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾਲੜੀਆਂ, ਘੁੰਡ ਚੀਰ ਕੇ ਨੀ ਅੱਖਾਂ ਚਾਲੜੀਆਂ, ਘੁੰਡ ਚੀਰ ਕੇ ਨੀ ਪਾਓ ਮੇਰੀਆਂ ਧੀਆਂ ਗਿੱਧਾ।
ਉਹ ਅੱਖਾਂ। ਕੀ ਬਾਤ ਹੈ ਜੀ। ਚੱਕੋ ਚੱਕੋ ਚੱਕੋ, ਢੋਲ ਵਜਾਈ ਚੱਲ, ਬੰਦ ਨਹੀਂ ਕਰਨਾ।
ਕੇ ਨੀ ਲੜੀਆਂ,
ਕੁੰਡ ਚੀਰ ਕੇ ਨੀ ਅੱਖਾਂ,
ਘੁੰਡ ਚੀਰ ਕੇ ਨੀ, ਘੁੰਡ ਚੀਰ ਕੇ ਨੀ,
ਲੜੀਆਂ, ਅੱਖਾਂ ਚਾਲੜੀਆਂ,
ਘੁੰਡ ਚੀਰ ਕੇ ਨੀ। ਹਰੇ ਹਰੇ ਘਾਹ ਵਿੱਚ ਸੱਪ ਫੂਕਾਂ ਮਾਰਦਾ, ਭੱਜੋ ਵੀਰੋ ਨੀ ਬਾਪੂ ਕੱਲਾ ਮੱਝਾਂ ਚਾਰਦਾ,
ਜੋ ਵੀਰੋ ਵੇ ਬਾਪੂ
ਕੱਲਾ ਮੱਝਾਂ ਚਾਰਦਾ,
ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ
ਕੱਲਾ ਮੱਝਾਂ ਚਾਰਦਾ। ਬੇਦੀ ਸਾਹਿਬ, ਓ ਬੇਦੀ ਸਾਹਿਬ, ਆਓ ਇੱਧਰ।
ਸਰ।
ਕੀਆ।
ਹੋ।
ਖਾਧੇ ਸੀ ਲੱਡੂ, ਜੰਮੇ ਸੀ ਡੱਡੂ, ਤੇ ਗਈਆਂ ਵੇ।
ਬੇਦੀ ਤੇਰੀਆਂ ਦਾਦਕੀਆਂ।
ਛੱਪੜਾਂ 'ਚ ਗਈਆਂ ਵੇ ਬਿੱਲੋ ਤੇਰੀਆਂ ਦਾਦਕੀਆਂ, ਜੰਮੀਆਂ ਇੱਲਾਂ ਥੋੜੇ ਅੰਬਰ ਵੇ, ਗੋਦੀ ਤੇਰੀਆਂ ਦਾਦਕੀਆਂ। ਖਾਧੇ ਪਕੌੜੇ
ਸੀ ਜੋੜੇ
ਚੌੜੇ ਗੁਲਾਮ
ਗਈਆਂ ਵੇ, ਬੇਦੀ ਤੇਰੀਆਂ ਦਾਦਕੀਆਂ। ਧੰਨਵਾਦ, thank you. ਲਓ ਹੁਣ ਮੇਰੀਆਂ ਧੀਆਂ ਕਹਿਣਗੀਆਂ ਮੈਂ।
ਇੱਕ ਵਾਰੀ ਤਾੜੀਆਂ ਮਾਰੋ ਜੀ, ਕੀ ਬਾਤ ਹੈ। ਦੇਖੋ ਜੀ, ਸਾਡੇ ਐਮਐਲਏ ਸਾਹਿਬ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਾਡੇ ਐਮਐਲਏ ਸਾਹਿਬ ਬੋਲੀਆਂ ਵੀ ਪਾ ਲੈਂਦੇ ਨੇ, ਕੀ ਬਾਤ ਹੈ। ਸੋ ਬਹੁਤ ਬਹੁਤ ਮੁਬਾਰਕਾਂ ਜੀ, ਇਹਨੂੰ ਕਹਿੰਦੇ ਆ ਖੁਸ਼ੀ। ਇਹ ਹੈ ਜੀ ਸਾਡੇ।